ਫਗਵਾੜਾ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਇਲਾਕਾ ਵਾਸੀਆਂ ਦੇ ਨਾਲ-ਨਾਲ ਫਗਵਾੜਾ ਪੁਲਿਸ ਲਈ ਵੀ ਪਰੇਸ਼ਾਨੀ ਦਾ ਸਭ ਤੋਂ ਵੱਡਾ ਕਾਰਨ ਬਣਦੀਆਂ ਜਾ ਰਹੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਚੋਰਾਂ ਤੇ ਲੁਟੇਰਿਆਂ ਨੂੰ ਕਾਬੂ ਵੀ ਕੀਤਾ ਜਾ ਰਿਹਾ ਹੈ, ਪਰ ਇਸ ਸਭ ਦੇ ਬਾਵਜੂਦ ਵੀ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਗੁਰੇਜ਼ ਨਹੀਂ ਕਰਦੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਨਜ਼ਦੀਕੀ ਪਿੰਡ ਨਰੂੜ ਵਿਖੇ, ਜਿੱਥੇ ਕਿ ਚੋਰਾਂ ਨੇ ਖੇਤਾਂ ਵਿੱਚੋਂ ਮੋਟਰਾਂ ਦੀਆਂ ਤਾਰਾਂ ਹੀ ਚੋਰੀ ਕਰ ਲਈਆਂ, ਜਿਸ ਨਾਲ ਕਿਸਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਿਆ। ਇਸ ਮੌਕੇ ਪੀੜਤ ਕਿਸਾਨ ਅਮਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਰਕਲ ਨਰੂੜ ਦੇ ਪ੍ਰਧਾਨ ਜਸਵਿੰਦਰ ਸਿੰਘ ਬੰਟੀ, ਕਿਸਾਨ ਇੰਦਰਜੀਤ ਸਿੰਘ ਅਤੇ ਨਰਿੰਦਰ ਸਿੰਘ ਦੀਆਂ ਬਘਾਣਾ ਰੋਡ ਤੇ ਮੋਟਰਾਂ ਨੇ ਤੇ ਬੁੱਧਵਾਰ ਸਵੇਰੇ ਜਦੋਂ ਉਹ ਖੇਤਾਂ ਵਿੱਚ ਫਸਲ ਨੂੰ ਪਾਣੀ ਲਾਉਣ ਲਈ ਆਏ ਤਾਂ ਦੇਖਿਆ ਕਿ ਕਮਰੇ ਵਿੱਚੋਂ ਮੋਟਰ ਦੀਆਂ ਤਾਰਾਂ ਚੋਰੀ ਹੋ ਚੁੱਕੀਆਂ ਸਨ। ਉਨ੍ਹਾਂ ਦੱਸਿਆ ਕਿ ਪਹਿਲਾਂ ਵੀ ਕਈ ਵਾਰ ਮੋਟਰਾਂ ਦੀਆਂ ਤਾਰਾਂ ਚੋਰੀ ਹੋ ਚੁੱਕੀਆਂ ਨੇ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਪਾਂਸ਼ਟਾ ਪੁਲਿਸ ਚੌਂਕੀ ਵਿੱਚ ਸਿਰਫ ਤਿੰਨ ਮੁਲਾਜ਼ਮ ਨੇ, ਜਿਸ ਕਾਰਨ ਪਿੰਡ ਵਿੱਚ ਗਸ਼ਤ ਨਹੀਂ ਹੋ ਰਹੀ, ਜਿਸ ਦੇ ਚੱਲਦਿਆਂ ਚੋਰਾਂ ਦੇ ਹੌਸਲੇ ਵੀ ਬੁਲੰਦ ਹੋ ਚੁੱਕੇ ਨੇ। ਉਨ੍ਹਾਂ ਨਾਲ ਹੀ ਇਹ ਵੀ ਮੰਗ ਕੀਤੀ ਕਿ ਚੌਂਕੀ ਵਿੱਚ ਮੁਲਾਜ਼ਮਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਜਾਵੇ।
ਭਾਜੀ ਨਾਲ ਹੋ ਜਾਓ। ਹਾਂਜੀ ਸਰ, ਤੁਸੀਂ ਅੱਜ ਇੱਥੇ ਮੋਟਰਾਂ ਤੇ ਖੜੇ ਹੋ, ਕੀ ਕਾਰਨ ਹੈ ਜੀ ਮੋਟਰਾਂ ਦੇ?
ਕਾਰਨ ਇਹ ਹੈ ਜੀ, ਅਮਲੀਆਂ ਨੇ ਫੇਰ ਤਾਰਾਂ ਵੱਢ ਲਈਆਂ ਮੋਟਰਾਂ ਦੀਆਂ, ਜਿਹੜੀਆਂ ਸਾਡੀਆਂ ਆਪਣੇ ਹੈਗੀਆਂ ਕਨੈਕਸ਼ਨ ਦੀਆਂ ਬੋਰ ਨੂੰ।
ਜੀ।
ਇਹ ਅੱਜ ਫੇਰ ਮਤਲਬ ਕਿ ਕਾਫੀ ਦਿਨਾਂ ਤੋਂ ਪਹਿਲਾਂ ਵ- ਵੱਢਦੇ ਆ ਰਹੇ ਆ, ਅੱਜ ਫੇਰ ਦੋ ਤਿੰਨ ਮੋਟਰਾਂ ਦੀਆਂ ਵੱਢ ਲਈਆਂ। ਹੁਣ ਆ ਜਿਹੜੀ ਮੋਟਰ ਤੇ ਖੜੇ ਇੱਥੇ ਵੀ ਵੱਢੀ ਹੋਈ ਆ ਤਾਰ।
ਤੇ ਅੱਜ ਕਿੰਨੀਆਂ ਮੋਟਰਾਂ ਦੀਆਂ ਵੱਢ ਹੋਈਆਂ ਜੀ?
ਮ- ਮੇਰੇ ਹਜੇ ਤੱਕ ਤਾਂ ਦੋ ਤਿੰਨਾਂ ਦਾ ਪਤਾ ਲੱਗਾ, ਬਾਕੀ ਹਜੇ ਦੇਖਦੇ ਆ, ਹਜੇ ਜ਼ਿਮੀਦਾਰ ਹੁਣ ਖੇਤਾਂ ਨੂੰ ਆਉਣ ਲੱਗੇ ਆ। ਹੋਰ ਘੰਟੇ ਕੁ ਤੱਕ ਪਤਾ ਲੱਗ ਜਾਣਾ ਕਿੰਨੀਆਂ ਕੁ ਮੋਟਰਾਂ ਦੀਆਂ ਵੱਢ ਹੋਈਆਂ ਆ।
ਅੱਛਾ ਜੀ। ਜੀ, ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਗਿਆ ਹੈ?
ਕਨਸ- ਨੁਕਸਾਨ ਤਾਂ ਨੁਕਸਾਨ ਹੀ ਹੈ ਜੀ, ਵ- ਹੈ ਤਾਂ ਜੇ ਦੇਖਿਆ ਜਾਵੇ ਤਾਂ ਤਾਰ ਤੱਕ ਦਾ ਤਾਂ ਐਡਾ ਕੋਈ ਨੁਕਸਾਨ ਨਹੀਂ, ਪਰ ਜਿਹੜਾ ਹੁਣ ਉਹਨੂੰ ਖੱਜਲ ਖੁਆਰੀ ਹੋਣੀ, ਪਾਣੀ ਨਹੀਂ ਲੱਗਣਾ, ਬੱਤੀ ਅ, ਉਹਨੂੰ ਕ- ਆਪਣੇ ਰਿਪੇਅਰ ਕਰਨ ਦੇ ਵਿੱਚ ਅੱਧੀ ਦਿਹਾੜੀ ਲੱਗ ਜਾਣੀ ਹੈ।
ਜੀ।
ਤੁਸੀਂ ਆਪ ਸੋ- ਹਿਸਾਬ ਲਾ ਲਓ ਕਿੰਨਾ ਨੁਕਸਾਨ ਹੈ।
ਤੇ ਕਿੱਦਾਂ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਦੱਸਿਆ ਜੀ?
ਪੁਲਿਸ ਨੂੰ ਕਾਲ ਕਰ ਦਿੱਤੀ ਹੈ ਜੀ, ਉਹ ਕਹਿੰਦੇ ਮੌਕਾ ਆ ਕੇ ਦੇਖਦੇ ਆ।
ਤਾਂ ਕਿੱਦਾਂ ਤੁਹਾਨੂੰ ਕੋਈ ਸ਼ੱਕ ਕਿਸੇ ਤੇ ਇੱਥੇ ਕੋਈ ਘੁੰਮਦਾ ਘੁੰਮਦਾ?
ਸ਼ੱਕ ਹੁਣ ਕੀ ਕਰੀਏ ਜੀ, ਇਹ ਰੋਡ ਚੱਲਦਾ ਆ, ਇਹ ਨਵਾਂ ਲਿੰਕ ਰੋਡ ਜਿੱਦਾਂ ਇਹ ਸੜਕ ਪਈ ਆ ਆਪਣੇ ਨਰੂੜ ਤੋਂ ਭੁੰਗਰਨੀ ਦੀ, ਫੈਕਟਰੀਆਂ ਵਾਲੇ ਵੀ ਜਾਂਦੇ ਆ ਇੱਥੋਂ ਤੇ ਕਾਫੀ ਲੋਕ ਇੱਥੋਂ ਆਵਾਜਾਈ ਆ, ਹੁਣ ਕਿਹਦੇ ਤੇ ਅਸੀਂ ਸ਼ੱਕ ਕਰ ਸਕਦੇ ਹਾਂ?
ਜੀ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਕਿ ਜੀ ਜਿਹੜੇ ਅਮਲੀ ਆ ਜਾਂ ਜੋ ਵੀ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਇਹਨਾਂ ਤੇ ਠੱਲ ਪਾਈ ਜਾਵੇ, ਤਾਂ ਦੂਜਾ ਚੌਂਕੀ ਨੂੰ ਮੁਲਾਜ਼ਮ ਦਿੱਤੇ ਜਾਣ, ਦੋ ਮੁਲਾਜ਼ਮਾਂ ਨਾਲ ਤਾਂ ਚੌਂਕੀ ਚੱਲਣੀ।
ਜੀ। ਹੁਣ ਕਿੰਨੇ ਚੌਂਕੀ ਦੇ ਵਿੱਚ ਕਿੰਨੇ ਤੌਰ ਤੇ ਦੋ ਮੁਲਾਜ਼ਮ ਹੈ ਜੀ?
ਜਿੰਨੇ ਸਾਨੂੰ ਨੌਲੇਜ 'ਚ ਆ ਉਹ ਤਾਂ ਤਿੰਨ ਤਿੰਨ ਜਾਂ ਚਾਰ ਮੁਲਾਜ਼ਮ ਆ, ਨੌ ਪਿੰਡ ਆ, ਤਿੰਨ ਜਾਂ ਚਾਰ ਮੁਲਾਜ਼ਮ ਆ।
ਠੀਕ ਹੈ।
ਤੁਸੀਂ ਆਪ ਹਿਸਾਬ ਲਾਓ ਕਿ ਕੀ ਪ੍ਰਸ਼ਾਸਨ ਕਰੂਗਾ।
ਤੇ ਪਿੰਡ ਕਿ ਪਿੰਡਾਂ ਦੇ ਵਿੱਚ ਕੋਈ ਪੁਲਿਸ ਗਸ਼ਤ ਕਰਦੀ ਹੈ ਕਿ ਨਹੀਂ ਜੀ?
ਮੇਰੇ ਹਿਸਾਬ ਨਾਲ ਤਾਂ ਨਹੀਂ ਹੁੰਦੀ, ਇਹਨਾਂ ਨੂੰ ਤਾਂ ਕਚਹਿਰੀਆਂ ਤੋਂ ਟਾਈਮ ਨਹੀਂ ਮਿਲਦਾ, ਸਵੇਰੇ ਤਰੀਕਾਂ ਭੁਗਤਣ ਚੱਲ ਜਾਂਦੇ, ਸ਼ਾਮ ਨੂੰ ਵਾਪਸ ਆਉਂਦੇ ਆ।